ਦਰਸ਼ਕੋ, ਇਸ ਵਕਤ ਅਸੀਂ ਕੰਨੀਆਂ ਬੰਨ੍ਹ ਤੇ ਖੜ੍ਹੇ ਹਾਂ। ਤਕਰੀਬਨ ਇਹ ਆਪਣੇ ਫਲਾਈਓਵਰ ਜਗਰਾਉਂ ਵਾਲੇ ਰੋਡ ਤੋਂ ਜਿਹੜਾ ਹੈਗਾ 4-5 ਕਿਲੋਮੀਟਰ ਲਹਿੰਦੇ ਵੱਲ ਨੂੰ ਜਿਹੜਾ ਹਟਵਾਂ ਹੈਗਾ। ਇੱਥੇ ਤਕਰੀਬਨ ਦਰਿਆ ਦਾ ਜਿਹੜਾ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਬੰਨ੍ਹ ਨੂੰ ਖੋਰਾ ਲਾਇਆ ਜਾ ਰਿਹਾ। ਬੰਨ੍ਹ ਤੁਹਾਨੂੰ ਪਤਾ ਵੀ ਦਰਿਆਵਾਂ ਦੇ ਜਿਹੜੇ ਕਿਨਾਰੇ ਹੁੰਦੇ ਨੇ, ਇਹ ਜ਼ਿਆਦਾਤਰ ਕੱਚੀ ਰੇਤ, ਜਿਹੜੀ ਮਿੱਟੀ ਰੇਤਾ ਹੁੰਦੀ ਆ, ਉਹਦੇ ਬਣੇ ਹੁੰਦੇ ਨੇ। ਤੇ ਉਹ ਠੀਕ ਆ ਵੀ ਮਾੜੀ ਮੋਟੀ ਮਿੱਟੀ ਚੀਕਣੀ ਹੁੰਦੀ ਆ, ਪਰ ਜਦੋਂ ਉੱਪਰਲੀ ਮਿੱਟੀ ਜਿਹੜੀ ਆ ਖੁਰ ਜਾਂਦੀ ਆ ਤੇ ਰੇਤਾ ਨੂੰ ਖੁਰਨ ਨੂੰ ਬਹੁਤ ਘੱਟ ਟਾਈਮ ਲੱਗਦਾ, ਜਿਹਦੇ ਕਾਰਨ ਦਰਿਆਵਾਂ ਦੇ ਕਿਨਾਰਿਆਂ ਤੇ ਜ਼ਿਆਦਾਤਰ ਪਾੜ ਪੈਂਦੇ ਨੇ। ਜਿਹੜੀ ਦੇਖਣ ਵਾਲੀ ਗੱਲ ਆ ਵੀ ਪਿਛਲੇ 3-4 ਦਿਨਾਂ ਤੋਂ ਇਹ ਏਰੀਏ ਦੇ ਲੋਕ ਆਪ ਜਿਹੜਾ ਇਹ ਪ੍ਰਬੰਧ ਕਰਨ ਵਾਸਤੇ ਲੱਗੇ ਹੋਏ ਨੇ। ਸਾਡੀ ਇੱਥੇ ਬਹੁਤ ਸਾਰੇ ਬੰਦਿਆਂ ਨਾਲ, ਮੋਹਤਬਰ ਬੰਦਿਆਂ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਵੀ ਪ੍ਰਸ਼ਾਸਨ ਦਾ ਸਾਨੂੰ ਕੋਈ ਬਾਹਲਾ ਸਹਿਯੋਗ ਨਹੀਂ ਮਿਲਿਆ, ਸਿਰਫ ਇੱਕ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਜਿਹੜਾ ਉਹਨਾਂ ਨੇ ਦਰਖਤ ਵੱਢ ਕੇ ਲਾਉਣ ਦੀ ਮਨਜ਼ੂਰੀ ਦੇ ਦਿੱਤੀ। ਹੋਰ ਪ੍ਰਸ਼ਾਸਨ ਦਾ ਇੱਥੇ ਨਾ ਕੋਈ ਅਧਿਕਾਰੀ ਆ, ਨਾ ਕੋਈ ਬੰਦਾ। ਇਹ ਗੱਲ ਠੀਕ ਆ ਵੀ ਜਦੋਂ ਪੰਜਾਬ ਦੇ ਲੋਕਾਂ ਤੇ ਕੋਈ ਵੀ ਵਿਪਤਾ ਪੈਂਦੀ ਆ ਨਾ, ਤਾਂ ਪੰਜਾਬ ਦੇ ਲੋਕਾਂ ਨੂੰ, ਸਿਆਣਿਆਂ ਦੀ ਕਹਾਵਤ ਆ ਵੀ ਆਪਣਾ ਸਿਰ ਆਪ ਗੁੰਦਣਾ ਪੈਂਦਾ। ਹਰ ਕੰਮ ਪੰਜਾਬ ਦੇ ਲੋਕਾਂ ਨੂੰ ਆਪਣੇ ਲੈਵਲ ਤੇ ਕਰਨੇ ਪੈਂਦੇ ਨੇ, ਜਿੱਡੀ ਮਰਜ਼ੀ ਵੱਡੀ ਆਫਤ ਹੋਵੇ। ਸਰਕਾਰਾਂ ਦਾ ਰੋਲ ਇੱਥੇ ਬਿਲਕੁਲ ਜ਼ੀਰੋ ਹੋ ਜਾਂਦਾ। ਤੇ ਇਹ ਪੰਜਾਬ ਦੇ ਹਿੱਸੇ ਵੀ ਆਈ ਆ ਇਹ ਗੱਲ ਵੀ ਵਿਪਤਾ ਜਿੱਡੀ ਮਰਜ਼ੀ ਹੋਵੇ, ਪੰਜਾਬ ਦੇ ਲੋਕਾਂ ਨੇ ਹਿੱਕ ਡਾਹ ਕੇ ਉਸ ਵਿਪਤਾ ਦਾ ਜਿਹੜਾ ਸਾਹਮਣਾ ਕੀਤਾ ਤੇ ਉਸ ਵਿਪਤਾ ਨੂੰ ਆਪਣੇ ਤੋਂ ਪਰੇ ਧਕੇਲਤਾ। ਇੰਨੇ ਬਹਾਦਰ ਲੋਕ ਨੇ ਪੰਜਾਬ ਦੇ, ਆਪਣੇ ਸਿਰ ਤੇ ਇਹ ਸਾਰਾ ਕੁਝ ਕਰ ਰਹੇ ਨੇ। ਦੂਸਰਾ ਸਾਨੂੰ ਜਿਹੜਾ ਉਹ ਪਤਵੰਤੇ ਸੱਜਣਾਂ ਨੇ ਦੱਸਿਆ ਵੀ ਕੁਝ ਇੱਥੇ ਸਿਆਸੀ ਲੋਕ ਆਏ ਸੀ, ਜਿਨ੍ਹਾਂ ਨੇ ਇਹਨਾਂ ਨੂੰ ਡੀਜ਼ਲ ਦੇ ਵਾਸਤੇ ਪੈਸੇ ਤੇ ਡੀਜ਼ਲ ਦਾ ਪ੍ਰਬੰਧ ਕਰਨ ਵਾਸਤੇ ਕੁਝ ਆਸ਼ਵਾਸਨ ਵੀ ਦਵਾਇਆ। ਸੋ ਅਸੀਂ ਵੀ ਅਪੀਲ ਕਰਦੇ ਹਾਂ ਵੀ ਦੇਖੋ, ਮਸ਼ੀਨਰੀ ਚੱਲ ਰਹੀ ਆ, ਮਸ਼ੀਨਰੀ ਠੀਕ ਆ, ਹੱਥੀਂ ਕੰਮ ਕਰਨ ਵਾਲੇ ਲੋਕ ਆਪਣੇ ਸਰੀਰਕ ਤੌਰ ਤੇ ਕਰ ਦੇਣਗੇ, ਪਰ ਜਿੰਨੀ ਮਸ਼ੀਨਰੀ ਆ ਉਹ ਤੇਲ ਦੇ ਨਾਲ ਚੱਲਣੀ ਆ। ਅਸੀਂ ਹੋਰ ਵੀ ਇਹਨਾਂ ਬੇਨਤੀ ਕਰਾਂਗੇ, ਜੋ ਵੀ ਕੋਈ ਸਮਰੱਥ ਹੈ ਉਹ ਇਹਨਾਂ ਲੋਕਾਂ ਨੂੰ ਆ ਕੇ ਇੱਥੇ ਤੇਲ ਵਗੈਰਾ ਦੇਵੇ। ਠੀਕ ਆ ਵੀ ਲੰਗਰ ਪਾਣੀ ਦਾ ਪ੍ਰਬੰਧ ਭਲਾ ਸ਼੍ਰੋਮਣੀ ਕਮੇਟੀ ਵੱਲੋਂ ਆ ਰਿਹਾ ਤੇ ਹੋਰ ਲੋਕਾਂ ਨੂੰ ਵੀ ਇਹਨਾਂ ਲੋਕਾਂ ਦਾ ਇੱਥੇ ਆ ਕੇ ਸਹਿਯੋਗ ਕਰਨਾ ਚਾਹੀਦਾ, ਤਾਂ ਕਿ ਇਹ ਜਿਹੜਾ ਮੌਕੇ ਤੇ ਬੰਨ੍ਹ ਆ ਜਿਹੜਾ ਇਹਨੂੰ ਬਚਾਇਆ ਜਾ ਸਕੇ, ਤਾਂ ਪਿੰਡਾਂ ਦੇ ਵਿੱਚ ਪਾਣੀ ਨਾ ਵੜੇ। ਤੇ ਜਦੋਂ ਫਿਰ ਸਿਰੋਂ ਪਾਣੀ ਲੰਘ ਜਾਂਦਾ ਤਾਂ ਫਿਰ ਉਹ ਆ ਵੀ ਸੱਪ ਲੰਘ ਗਈ ਤੇ ਲੀਕ ਪਿੱਟਣ ਵਾਲੀ ਗੱਲ ਹੋ ਜਾਂਦੀ ਆ। ਸੋ ਇਸ ਕਰਕੇ ਭਾਈ ਇਹਨਾਂ ਲੋਕਾਂ ਦਾ ਸਾਥ ਦਿਓ। ਧੰਨਵਾਦ।